ਕੰਟਰੋਲ ਰੂਮ ਤੋਂ ਵੀ ਇੱਕ ਜੱਸ ਹਸਪੀਟਲ ਲਾਗੇ ਡੈੱਡ ਬੋਡੀ ਪਈ ਆ। ਫਿਰ ਮੌਕੇ ਤੇ ਅਸੀਂ ਆਏ ਆ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ ਵਾ। ਉਹਨਾਂ ਪੁੱਛਿਆ ਵਾ, ਉਹ ਕਹਿੰਦੇ ਵੀ ਕੱਲ ਇੱਥੇ ਲੱਕੀ ਪੈਲਸ ਵਿੱਚ ਵਿਆਹ ਵਿੱਚ ਆਏ ਸੀਗੇ ਤੇ ਅਸੀਂ ਬਾਕੀ ਸਾਰਾ ਪਰਿਵਾਰ ਚੱਲ ਗਏ ਤੇ ਇਹ ਇਹਨਾਂ ਨੇ ਮੋਟਰਸਾਈਕਲ ਤੇ ਆਉਣਾ ਸੀਗਾ ਤੇ ਇਹ ਕਿਤੇ ਪੈਦਲ ਹੀ ਆ ਰਹੇ ਸੀ ਤੇ ਇੱਥੇ ਡਿੱਗ ਪਏ ਆ ਖਾਲੀ ਪਲਾਟ ਲਾਗੇ ਰੋਡ ਦੇ ਉੱਪਰ ਹੀ ਸਾਈਡ ਤੇ। ਤੇ ਇਹਦੀ ਠੰਡ ਕਰਕੇ ਜਿਹੜੀ ਆ ਉੱਠਿਆ ਨਹੀਂ ਗਿਆ ਇਹਨਾਂ ਕੋਲ, ਪਤਾ ਨੀ। ਤੇ ਇਸ ਕਰਕੇ ਇਹਨਾਂ ਦੀ ਠੰਡ ਕਰਕੇ ਮੌਤ ਹੋ ਗਈ।
ਇਹਨਾਂ ਨੇ ਕੋਈ ਨਾਂ ਪਤਾ ਹੈ, ਕਿੱਥੋਂ ਰਹਿਣ ਵਾਲੇ?
ਇਹਨਾਂ ਦਾ ਨਾਮ ਬਿਕਰਮਜੀਤ ਸਿੰਘ son of Tarlok Singh ਆ, ਵਾਸੀ ਪਿੰਡ ਨਬੀਪੁਰ ਆ। ਇਹ ਤਾਂ ਮੈਂ ਵਾਰਸਾਂ ਨੂੰ ਬੁਲਾਇਆ, ਵਾਰਸ ਵੀ ਆ ਚੁੱਕੇ ਨੇ। ਹੁਣ ਜੋ 174 ਦੀ ਕਾਰਵਾਈ ਜਿਹੜੀ ਆ ਉਹ ਲਿਆਂਦੀ ਜਾ ਰਹੀ ਹੈ।
ਵਿਕਰਮ ਸਿੰਘ ਪੁੱਤਰ ਤਰਲੋਕ ਸਿੰਘ।
ਕਿੱਥੇ ਰਹਿਣ ਵਾਲੇ ਹੈ?
ਅਸੀਂ ਨਬੀਪੁਰ ਕਲੋਨੀ, ਹਰਜੋ ਸਿੰਘ ਰੋਡ।
ਕੀ ਗੱਲਬਾਤ ਹੋਈ ਸਾਰੀ ਜੀ? ਇਹ ਕੀ ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਕਿਥੇ ਵਿਆਹ ਇਹੀ ਗੱਲ, ਅਸੀਂ ਸਾਡੇ ਜੋਦੇ ਦਾ ਵਿਆਹ ਸੀ, ਉੱਥੇ ਵਿਆਹ ਵੇਖਿਆ ਤੇ ਖਾਂਦੇ ਪੀਂਦੇ ਸਾਰੇ ਤੇ ਅਸੀਂ ਇਹਨੂੰ ਘਰੇ ਚੱਲ ਚੱਲੀਏ, ਇਹਦਾ ਵੀ ਮੈਂ ਆਉਂਦਾ ਠਹਿਰ ਕੇ। ਆਹ ਗੱਲ ਸੀ, ਬਾਕੀ ਕੋਈ ਗੱਲ ਨਹੀਂ। ਅਸੀਂ ਸਾਰਾ ਟੱਬਰ ਚੱਲ ਗਏ ਹਾਂ।
ਕਿੱਦਾਂ ਪਤਾ ਲੱਗਾ ਤੁਹਾਨੂੰ ਫਿਰ ਹੁਣ?
ਇਹ ਸਾਨੂੰ ਫਿਰ ਪੁਲਿਸ ਵਾਲਿਆਂ ਨੇ ਦੱਸਿਆ। ਹਾਂ, ਤਾਂ ਕਿਹਾ ਉਧਰ ਚਲਾ ਗਿਆ ਹੋਊਗਾ ਆਪੇ ਆ ਜੀ।
ਕੰਮ ਕੀ ਕਰਦੇ ਨੇ?
ਉਹ ਕੰਮ ਕਰਦਾ ਸੀ ਸੇਲਸ ਐਂਡ ਸਰਵਿਸ ਇੰਜੀਨੀਅਰ ਸੀ ਆਪਣੀ ਦਾ ਕੰਪਨੀ ਦਾ ਤਗੜਾ, ਤੇ ਉਹ ਕੰਮ ਕਰਦਾ ਸੀ ਉੱਥੇ ਅੰਮ੍ਰਿਤਸਰ ਦੀ ਕੰਪਨੀ ਨਾਲ ਉਹਦੇ ਨਾਲ।
ਅੱਛਾ, ਤੇ ਮਤਲਬ ਬੱਚੇ ਬੁੱਚੇ ਇਹਨਾਂ ਦੇ?
ਬੱਚੇ ਦੇ ਦੋ ਬੱਚੇ ਨੇ, ਉਹ ਲੜਕੇ ਨਾਲ ਮੇਰੇ ਛੋਟੇ ਜਵਾਨ ਜਵਾਨ ਨੇ ਬੱਚੇ, ਪੜ੍ਹਦੇ ਨੇ।
ਠੀਕ।